ਵੀਰ ਜੀ ਦਿਹਾੜੀ ਗਿਆ ਸੀ ਭੈਣਾਂ ਨੂੰ ਲੈ ਕੇ ਤੇ ਆਣ ਕੇ ਰੋਟੀ ਖਾ ਕੇ ਤੇ ਆਂਦਾ ਬੀਬੀ ਮੈਂ ਸੌਦਾ ਲੈ ਆਵਾਂ।
ਮੇਰਾ
ਪੰਜ ਭੈਣ ਭਰਾ ਵਿਆਹੁਣ ਵਾਲੇ ਤੇ ਘਰ ਦੀ ਦੀ ਕਿੱਥੇ ਧੱਕਾ ਦਾਂਗੀ ਜੇ।
ਵੀਰਾ, ਤੈਨੂੰ ਮੈਂ ਕਿਹੜੇ ਸ਼ਹਿਰ ਚੋਂ ਲੱਭਾਂਗੀ ਵੀਰਾ, ਵੇ ਵੀਰਿਆ,
ਕਿਹੜਾ ਦਿਹਾੜੀ ਭੈਣਾਂ ਨੂੰ ਲੈ ਕੇ
ਵੇ ਵੀਰਿਆ, ਤੈਨੂੰ ਮੈਂ ਕਿੱਥੋਂ ਲੱਭਾਂ?
ਇਹ ਟਰਾਲੇ ਤੇ ਵੱਜਾ, ਮੈਨੂੰ ਪਤਾ ਨਹੀਂ ਜਾਂ ਹੁਣ ਇਹਨਾਂ ਦਾ ਕਸੂਰ ਜਾਂ ਕੀ ਪਤਾ, ਹੁਣ ਰੱਬ ਹੀ ਵੀਰ ਜੀ ਜਾਣਦਾ।
ਐਕਸੀਡੈਂਟ ਕਿਹੜੀ ਜਗ੍ਹਾ? ਕੋਈ ਨਹੀਂ, ਕੋਈ ਨਹੀਂ, ਹੌਸਲਾ ਰੱਖੋ ਭੈਣਾ, ਹੌਸਲਾ ਰੱਖੋ।
ਕੀ ਨਾਂ ਹੈ ਤੁਹਾਡਾ?
ਇਹ ਮੇਰਾ ਨਾਂ ਦਲਵੀਰ।
ਮੁੰਡੇ ਦਾ ਕੀ ਨਾਂ ਸੀ?
ਹਾਂਜੀ।
ਮੁੰਡੇ ਦਾ ਕੀ ਨਾਂ ਸੀ?
ਇਹ ਪਿਓ ਦਾ?
ਨਹੀਂ, ਮੁੰਡੇ ਦਾ ਕੀ ਨਾਂ ਜਿਹੜਾ ਪੂਰਾ ਆ?
ਮੁੰਡੇ ਨਾਨਕ।
ਕੀ ਗੱਲ ਹੋਈ ਆ?
ਵੀਰ ਜੀ ਦਿਹਾੜੀ ਗਿਆ ਸੀ ਭੈਣਾਂ ਨੂੰ ਲੈ ਕੇ ਤੇ ਆਣ ਕੇ ਰੋਟੀ ਖਾ ਕੇ ਤੇ ਆਂਦਾ ਬੀਬੀ ਮੈਂ ਸੌਦਾ ਲੈ ਆਵਾਂ, ਖੰਡ ਥੋੜੀ ਥੋੜੀ ਹਟੀਆਂ ਲਿਆਈ ਦੀ ਹੈ ਤੇ ਰੋਟੀ ਖਾ ਕੇ ਤੇ ਗੱਗੋ ਮੈਂ ਨੂੰ ਸੌਦਾ ਲੈਣ ਆਉਣ ਡਿਆ ਸੀ। ਪੰਜ ਭੈਣ ਭਰਾ ਵਿਆਹੁਣ ਵਾਲੇ ਤੇ ਘਰ ਦੀ ਦੀ ਕਿੱਥੇ ਧੱਕਾ ਦਾਂਗੀ ਛੇ ਸੱਤ, ਮੇਰਾ ਨਾ ਪੈਲੀ ਨਾ ਬੰਨਾ, ਮੈਂ ਤਾਂ ਆਏ ਜੋਗੇ ਨੇ।
ਕੀ ਗੱਲ ਕੀ ਹੋਈ, ਕੋਈ ਦੱਸੋ ਆਂਦੇ ਥੋੜਾ।
ਕੀ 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 ਗੱਲ ਹੋਈ ਆ ਹੁਣ?
ਕਿੱਦਾਂ ਹੋਇਆ ਲੱਗਾ ਪਤਾ? ਕੱਚ ਵੱਜਾ?
ਸੱਚ ਵੱਜਾ, ਕੀ ਪਤਾ ਲੱਗਾ ਕੁਛ?
ਇਹ ਟਰਾਲੇ ਤੇ ਵੱਜਾ, ਮੈਨੂੰ ਪਤਾ ਨਹੀਂ ਜਾਂ ਹੁਣ ਇਹਨਾਂ ਦਾ ਕਸੂਰ ਜਾਂ ਕੀ ਪਤਾ, ਹੁਣ ਰੱਬ ਹੀ ਵੀਰ ਜੀ ਜਾਣਦਾ।
ਐਕਸੀਡੈਂਟ ਕਿਹੜੀ ਜਗ੍ਹਾ ਤੇ ਹੋਇਆ?
ਗੱਗੋ ਵਾਸਤੇ
ਵੱਡੇ ਰੋਡ ਤੇ।
ਕੀ ਮੰਗ ਕਰਦੇ ਜੀ ਹੁਣ ਤੁਸੀਂ?
ਆਈ ਵੀਰ ਨਾ ਪੈਲੀ ਨਾ ਬੰਨਾ, ਦਿਹਾੜੀ ਲੈ ਕੇ ਭੈਣਾਂ ਨੂੰ ਜਾਂਦਾ ਉਹ।
ਹੁਣ ਪਰਿਵਾਰ ਦਾ ਕੋਈ ਸੋਚਿਆ ਜਾਵੇ ਕੁਝ।
ਵੀਰ ਜੀ ਮੇਰੇ ਬੱਚਿਆਂ ਦਾ, ਮੇਰਾ ਪੁੱਤ ਤੇ ਜਾਨੋਂ ਮੁੱਕ ਗਿਆ, ਅੱਗੇ ਲਾ ਕੇ ਖੜਨ ਵਾਲਾ।
ਹੈ ਤੁਹਾਡਾ?
ਮੇਰਾ ਨਾਮ ਸਰ ਦਲਬੀਰ ਸਿੰਘ।
ਇਹ ਜਿਹੜੇ ਮ੍ਰਿਤਕ ਦਾ ਨਾਂ ਸੀ ਜੀ?
ਉਹਦਾ ਨਾਨਕ।
ਕੀ ਲੱਗਦਾ ਹੈ ਤੁਹਾਡਾ?
ਮੇਰਾ ਭਾਂਜਾ ਸੀ।
ਕੀ ਗੱਲ ਹੋਈ ਆ?
ਜੇ ਏਦਾਂ ਦਿਹਾੜੀ ਕਰਕੇ ਆਇਆ ਵਾ ਤੇ ਉਹ ਇਹਨਾਂ ਦੀ ਮਾਤਾ ਕਹਿੰਦੀ ਵੀ ਅਹ, ਜਾ ਕੇ ਪੁੱਤ ਸੌਦਾ ਲੈ ਆ ਜਾ ਕੇ।
ਹਾਂਜੀ।
ਉਹ ਸੌਦਾ ਲੈਣ ਗਿਆ ਵਾ ਤੇ ਉਧਰੋਂ ਫੌਜੀਆਂ ਦੀ ਗੱਡੀ ਆ ਰਹੀ ਸੀਗੀ। ਫੌਜੀਆਂ ਦੀ ਗੱਡੀ ਦੇ ਪਤਾ ਫੌਜੀਆਂ ਦੀ ਗੱਡੀ ਵੱਜੀ ਕਿ ਜਾਂ ਇਹ ਵੱਜੇ, ਇਹਨਾਂ ਨਹੀਂ ਪਤਾ। ਮੌਕੇ 'ਤੇ ਖਤਮ ਹੋ ਗਿਆ। ਹਾਂਜੀ।
ਤੇ ਹੁਣ ਹੁਣ ਕੀ ਹੋਇਆ? ਹੁਣ ਕਿੱਥੇ ਆ ਡੈਡ ਬੋਡੀ?
ਹੁਣ ਡੈਡ ਬਾਡੀ ਇਹਨਾਂ ਦੇ ਉਹਨਾਂ ਕੈਂਡੀ 'ਚ ਲਾਤੀ ਆ ਤੇ ਨਾਲ ਜੰਦਰਾ ਮਾਰਤਾ ਵਾ ਇਹਨਾਂ ਨੇ।
ਕੀ ਮੰਗ ਕਰਦੇ ਹੋ?
ਜੇ ਅਸੀਂ ਮੰਗ ਕਰਨੇ ਆ ਤੇ ਇਹਨਾਂ ਦੇ ਪਰਿਵਾਰ ਦਾ ਕੋਈ ਸੋਚਿਆ ਜਾਵੇ। ਇਹ ਪਰਿਵਾਰ ਬਹੁਤ ਹੀ ਮਾਤੜ ਆ, ਬਹੁਤ ਹੀ ਗਰੀਬ ਆ ਇਹ ਪਰਿਵਾਰ।
ਕਿੰਨੀਆਂ ਭੈਣਾਂ ਦਾ ਭਰਾ ਸੀਗਾ?
ਇਹ ਪੰਜ ਭੈਣਾਂ ਦਾ ਭਰਾ ਸੀਗਾ।
ਕੱਲਾ ਕੱਲਾ ਸੀਗਾ?
ਕੱਲ ਇਹ ਇਹ ਪਹਿਲੀ ਮਾਂ ਤੋਂ ਹੀ, ਹਾਂ, ਦੋ ਇਹ ਆ, ਦੂਸਰੀ ਉਹਦੀ ਮਾਂ ਪਹਿਲੀ ਮਾਂ ਤੋਂ ਸੀਗਾ ਤੇ ਇਹਦੇ ਸਿਰ ਤੇ ਪਿਓ ਨੂੰ ਹਜੇ ਇੱਕ ਡੇਢ ਮਹੀਨਾ ਹੋਇਆ ਪਿਓ ਨੂੰ ਕ- ਅਹ ਖਤਮ ਹੋਏ ਨੂੰ। ਉਹ ਪਹਿਲਾਂ ਪਿਓ ਅਹ, ਪੂਰੇ ਹੋ ਗਏ ਤੇ ਹੁਣ ਬਾਅਦ ਚ ਇਹ।